50 ਦੀਆਂ ਰਹਿ ਗਈਆਂ, ਲੈ ਕੇ ਤਾਂ ਅੱਧਾ ਕੱਪ ਆਏ ਭਾਈ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸਿੱਧੀ ਗੱਲ ਲੈ ਕੇ। ਸਾਂਝ ਪਾਉਂਦੇ ਸੀਨੀਅਰ ਪੱਤਰਕਾਰ sukhnaib sidhu ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਿੱਧੂ ਸਾਹਿਬ, ਨਸ਼ੇ ਨਾਲ ਹੋ ਰਹੀਆਂ ਮੌਤਾਂ ਦੀ ਤਕਰੀਬਨ ਆਪਾਂ ਹਰੇਕ ਤੀਜੇ ਦਿਨ ਗੱਲ ਕਰਦੇ ਹਾਂ। ਮੌਤਾਂ ਤਾਂ ਹੋ ਹੀ ਰਹੀਆਂ ਨੇ, ਕੋਈ ਓਵਰਡੋਜ਼ ਨਾਲ, ਕੋਈ ਇੰਜੈਕਸ਼ਨ ਲਾ ਕੇ, ਕੋਈ ਕਿਵੇਂ। ਚਿੱਟੇ ਨਾਲ ਕਹਿੰਦੇ ਹੁਣ ਏਡਜ਼ ਦੇ ਮਰੀਜ਼ ਵੀ ਵੱਧ ਰਹੇ ਨੇ ਜੀ।
ਇਹ ਬੜਾ ਅੰਕੜਾ ਜੀ, ਬਹੁਤ ਵੱਡਾ ਅੰਕੜਾ ਸਾਹਮਣੇ ਆਇਆ। ਪਹਿਲਾਂ ਕੀ ਹੁੰਦਾ ਸੀ ਕਿ HIV positive, ਜਿਹਨੂੰ ਏਡਸ ਆਪਾਂ ਕਹਿੰਦੇ ਆ, ਉਹਦੇ ਜਿਹੜੇ ਕੇਸਿਸ ਹੁੰਦੇ ਸੀ ਨਾ, ਉਹਦੇ 'ਚ ਇਹ ਹੁੰਦਾ ਸੀ ਕਿ ਭਾਈ ਟਰੱਕ ਡਰਾਈਵਰ ਹੈ, ਉਹ ਘਰਾਂ ਤੋਂ ਬਾਹਰ ਹੁੰਦੇ ਆ, ਕਿਤੇ ਨਾ ਕਿਤੇ ਸਰੀਰਕ ਸੰਬੰਧ ਇਹੋ ਜਿਹੇ ਥਾਂ ਤੇ ਬਣ ਜਾਂਦੇ ਆ, ਅੱਗੇ ਜਾ ਕੇ ਫਿਰ ਉਹ ਜਿਹੜੀ ਇਨਫੈਕਸ਼ਨ ਹੈ ਉਹਨਾਂ ਦੇ ਪਰਿਵਾਰਾਂ ਤੱਕ ਆ ਜਾਂਦੀ। ਜ਼ਿਆਦਾਤਰ ਟਰੱਕ ਡਰਾਈਵਰ ਤੇ ਫਿਰ ਕਪਲਸ, ਉਹ ਇਸ਼ੂ ਸੁਣਦੇ ਸੀ। ਪਰ ਹੁਣ ਜਿਹੜਾ ਕੰਮ ਹੈ ਉਹਦੇ 'ਚ ਇਹ ਹੈ ਕਿ ਜਿਹੜੇ ਟੋਟਲ ਅੰਕੜੇ ਆ ਰਹੇ ਆ, 80% ਇਹਦੇ 'ਚ ਕਪਲ ਸ਼ਾਮਲ ਹੈ। ਉਹ ਤਾਂ ਇਹੀ ਹੈ ਕਿ ਜਾਂ ਤਾਂ ਔਰਤ ਦੇ ਕਿਤੇ ਇਹੋ ਜਿਹੇ ਥਾਂ ਕਿਸੇ ਇਨਫੈਕਟਡ ਬੰਦੇ ਨਾਲ ਸੰਬੰਧ ਬਣ ਗਏ, ਅੱਗੇ ਜਾ ਕੇ ਉਹਨੇ ਕਈਆਂ ਹੋਰਾਂ ਨਾਲ ਬਣਾ ਲਏ, ਜਾਂ ਫਿਰ ਕਿਸੇ ਵਿਅਕਤੀ ਦੇ, ਉਹ ਗਾਂਹ ਦੀ ਗਾਂਹ ਜਿਵੇਂ ਵੀ ਹੈ। 6.9% ਇਹਦੇ 'ਚ ਟਰੱਕ ਡਰਾਈਵਰ ਨੇ, 80% ਜੋੜੇ ਨੇ ਤੇ 7% ਜਿਹੜੇ ਟਰੱਕ ਡਰਾਈਵਰਾਂ ਤੋਂ ਵੀ ਵੱਧ ਆ ਉਹ ਨਸ਼ੇੜੀ ਹੈ। ਕਾਰਨ ਕੀ ਹੈ ਨਸ਼ੇ ਦੇ ਮਾਮਲੇ ਦੇ ਵਿੱਚ ਕਿ ਇੱਕ ਤਾਂ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਹਰੇਕ ਵਾਰ ਡਿਸਪੋਜ਼ਲ ਸਿਰਿੰਜ ਖਰੀਦ ਲੈਣ, ਨਾ ਹੀ ਛੇਤੀ ਕਿਤੇ ਮੁੱਲ ਮਿਲਦੀ ਹੈ। ਜੇ ਮਿਲ ਵੀ ਜਾਵੇ ਤਾਂ ਫਿਰ ਵੀ ਇਹ ਖਰੀਦਣ ਦਾ ਝੰਜਟ ਨਹੀਂ ਲੈਂਦੇ, ਕਿਉਂਕਿ ਜੇ ਇੰਨੇ ਹੀ ਅਵੇਅਰ ਹੋਣ ਫਿਰ ਤਾਂ ਨਸ਼ਾ ਕਰਨ ਹੀ ਕਿਉਂ। ਤੇ ਜਿਹੜੇ ਤਰੀਕੇ ਦੇ ਨਾਲ ਉਹ ਡਰੱਗ ਨੂੰ ਤਿਆਰ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਤਾਂ ਇਹ ਵੀ ਪਤਾ ਲੱਗਿਆ ਕਿ ਇੱਕ ਦਿਨ ਕੋਈ ਦੱਸਦਾ ਸੀ ਜਿਹੜੀ ਉਹ ਜੀਭ ਤੇ ਰੱਖਣ ਵਾਲੀ ਬੁਪਰੀਨੋਰਫਨ ਗੋਲੀ ਹੈ, ਉਹ ਲਾ ਕੇ ਵੀ ਕਿਸੇ ਦੀ ਮੌਤ ਦੀ ਗੱਲ ਸੁਣੀ ਸੀ ਕਿ ਉਹਨੂੰ ਰਗੜ ਲਿਆ ਤੇ ਰਗੜ ਕੇ ਚਮਚੇ 'ਚ ਪਾਇਆ, ਵਿੱਚ ਪਾਇਆ ਪਾਣੀ, ਉਹਨੂੰ ਇੰਜੈਕਟ ਕਰ ਲਿਆ। ਇਸ ਤਰ੍ਹਾਂ ਦੇ ਨਾਲ ਉਹ ਜਿਹੜੀਆਂ ਚਲੋ ਆਪਦੀਆਂ ਖੋਜਾਂ ਕਰ ਰਹੇ ਨੇ ਸਾਰੀਆਂ, ਉਹ ਘਾਤਕ ਨੇ। ਪਰ ਦੂਜੀ ਗੱਲ ਇਹ ਹੈ ਕਿ ਜੇ ਜ਼ਿੰਦਗੀ ਬਚ ਵੀ ਜਾਂਦੀ ਹੈ ਇੱਕ ਸਿਰਿੰਜ ਤੋਂ, ਵਾਰ-ਵਾਰ ਉਹ ਹੋਰਾਂ ਦੇ ਵਾਸਤੇ ਵਰਤ ਲੈਂਦੇ ਆ ਜਾਂ ਆਪਦੇ ਵਾਸਤੇ ਵੀ ਜੇ ਉਸ ਨੂੰ ਵਰਤਦੇ ਆ ਤਾਂ ਬਲੱਡ ਦੇ ਕਲੌਟ ਆ ਜਿਹੜੇ ਉਹਦੇ 'ਚ ਪਏ ਨੇ, ਇਨਫੈਕਸ਼ਨ ਬਾਹਰ ਆ ਕੇ ਸਿਰਿੰਜ ਦੀ ਨੀਡਲ ਦੇ ਵਿੱਚ ਵੀ ਆ ਜਾਂਦੀ ਹੈ ਜਾਂ ਹੋਰ। ਸੋ ਇਸ ਤਰੀਕੇ ਦੇ ਨਾਲ ਇਹ ਅੰਕੜੇ ਦੱਸਦੇ ਆ। ਅੰਕੜੇ ਇਹ ਵੀ ਦੱਸਦੇ ਆ ਕਿ ਸਿੰਥੈਟਿਕ ਡਰੱਗ ਹੈ ਜਿਹੜਾ, ਇਹਦੇ 'ਚ ਡਾਕਟਰ ਪਰਮਿੰਦਰ ਕੌਰ ਹੈ, ਪਠਾਨਕੋਟ ਸਾਈਡ ਦੇ ਨੇ ਉਹ, ਉੱਧਰੋਂ ਹੀ ਉਹਨਾਂ ਨੇ ਰਿਪੋਰਟ ਦਿੱਤੀ ਕਿ ਇੱਕ ਸਾਲ 'ਚ ਇਕੱਲੇ ਪਠਾਨਕੋਟ ਦੇ ਵਿੱਚ 150 ਪੀੜਤ ਕੇਸ ਮਿਲੇ ਆ ਤੇ ਲਗਭਗ ਹਰੇਕ ਮਹੀਨੇ 12 ਮਰੀਜ਼ ਆ ਜਿਹੜੇ ਇਨਫੈਕਸ਼ਨ ਦੇ ਨਾਲ ਜਿਹੜੇ ਲਿਪਤ ਮਿਲਦੇ ਆ, ਔਰ ਉਹਦੇ 'ਚ 18 ਤੋਂ 20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਆ ਉਹਨਾਂ ਦੀ ਸੰਖਿਆ ਹੁਣ ਤੱਕ 150 ਦੇ ਵਿੱਚੋਂ 50 ਆ ਗਈ, ਤਿੱਗਣੇ ਕੇਸ ਹੋ ਗਏ। ਤੇ ਇਸੇ ਤਰ੍ਹਾਂ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਐਂਟੀ ਰੋਟਾਵਾਇਰਲ ਥੈਰੇਪੀ ਚੱਲਦੀ ਹੈ, ਉੱਥੇ ਇਹ ਡਾਕਟਰ ਨੇ ਡਾਕਟਰ ਪ੍ਰਵਿੰਦਰ ਕੌਰ, ਉਹ ਅੰਕੜੇ ਕੱਢ ਕੇ ਲਿਆਏ ਨੇ ਕਿ ਜ਼ਿਆਦਾਤਰ ਜਿਹੜੇ ਪ੍ਰਭਾਵਿਤ ਬੱਚੇ ਹੋ ਰਹੇ ਆ ਉਹ 18 ਤੋਂ 20 ਸਾਲ ਦੀ ਉਮਰ ਦੇ ਆ। ਕਾਰਨ ਤਾਂ ਆਪਾਂ ਨੂੰ ਸਮਝ ਆ ਹੀ ਰਿਹਾ ਕਿ ਕਿਹੜੇ ਆ। ਫਿਰ ਇਹ ਹੈ ਕਿ ਬੇਸ਼ੱਕ ਹੁਣ ਇਸ ਏਡਸ ਦਾ ਇਲਾਜ ਥੋੜ੍ਹਾ ਬਹੁਤ ਸੰਭਵ ਹੈ, ਕਿਉਂਕਿ ਏਡਸ ਆਪਣੇ ਆਪ 'ਚ ਤਾਂ ਕੋਈ ਬਿਮਾਰੀ ਨਹੀਂ, ਪਰ ਇਹਦੀ ਇਨਫੈਕਸ਼ਨ ਇੰਨੀ ਕੁ ਹੁੰਦੀ ਹੈ ਕਿ ਹੋਰ ਬਿਮਾਰੀਆਂ ਜਿਹੜੀਆਂ ਉਹ ਲੱਗਦੀਆਂ ਰਹਿੰਦੀਆਂ, ਉਹ ਠੀਕ ਨਹੀਂ ਹੁੰਦੀਆਂ। ਤੇ ਤਾਂ ਕਰਕੇ ਰਾਓ ਸਾਹਿਬ ਹੁਣ ਇਹ ਅੰਕੜੇ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ। ਤੇ ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਇਸ ਵਕਤ ਨਸ਼ਾ ਮੁਕਤੀ ਕੇਂਦਰ ਹੈ ਜਿਹੜੇ, ਉੱਥੇ 9 ਲੱਖ ਤੋਂ ਜ਼ਿਆਦਾ ਮਰੀਜ਼ ਹੈ ਜਿਹੜੇ ਸਰਕਾਰੀ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਦਰਜ ਨੇ। ਤੇ ਇਹਦੇ ਚੋਂ 6.75 ਲੱਖ ਜਿਹੜੇ 6.75 ਲੱਖ ਦਾ ਅੰਕੜਾ ਹੈ ਉਹ ਨਿੱਜੀ ਕੇਂਦਰਾਂ 'ਚ ਦੱਸਿਆ ਜਾਂਦਾ ਹੈ ਤੇ ਸਰਕਾਰੀ ਦੇ ਵਿੱਚ 2.77 ਲੱਖ ਹੈ। ਸੋ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ 12 ਲੱਖ ਤੋਂ ਵੱਧ ਨਸ਼ੇੜੀ ਹੈ। ਇਹ ਸ਼ਾਇਦ ਇਹਨਾਂ ਦੇ ਅੰਕੜੇ ਹਜੇ ਵੀ ਦਰੁਸਤ ਨਹੀਂ ਹੈ, 12 ਨਹੀਂ ਸ਼ਾਇਦ 50 ਲੱਖ ਦਾ ਅੰਕੜਾ ਵੀ ਹੋਵੇ, ਕਿਉਂਕਿ ਕੁਝ ਲੋਕਾਂ ਦਾ ਪਤਾ ਹੈ, ਕੁਝ ਦਾ ਪਤਾ ਨਹੀਂ। ਤੇ ਦੂਜੀ ਗੱਲ ਇਹ ਹੈ ਕਿ ਨਸ਼ੇੜੀ ਨਹੀਂ, ਇਹ ਇੱਕ ਮਰੀਜ਼ ਨੇ ਔਰ ਇਹਨਾਂ ਦਾ ਟਰੀਟਮੈਂਟ ਉਵੇਂ ਹੀ ਕੀਤਾ ਜਾਣਾ ਚਾਹੀਦਾ ਜਿਵੇਂ ਹੋਰ ਰੋਗਾਂ ਦੇ ਪੀੜਤਾਂ ਦਾ ਕੀਤਾ ਜਾਂਦਾ।
ਉਧਰ SYL ਦੇ ਮੁੱਦੇ ਤੇ ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀਆਂ ਦੀ ਅੱਜ ਮੀਟਿੰਗ ਹੈ ਜੀ। ਕਿਵੇਂ ਲੱਗਦਾ ਤੁਹਾਨੂੰ, ਨੇੜੇ ਲੱਗੂਗਾ ਇਹ ਮੁੱਦਾ ਜੀ, ਜਾਂ ਇਸੇ ਤਰ੍ਹਾਂ ਵੋਟਾਂ ਵਾਸਤੇ ਇਹਨੂੰ ਠੰਡੇ ਬਸਤੇ ਚੋਂ ਕੱਢ ਲੈਂਦੇ ਨੇ, ਫੇਰ ਪਾ ਦਿੰਦੇ ਨੇ, ਫੇਰ ਸਾਂਭ ਦਿੰਦੇ ਨੇ ਜੀ?
ਲੋਕ ਤਾਂ ਕਹਿੰਦੇ ਪਾਣੀ ਪੀ ਪੀ ਕੁਛ ਨਾ, ਮੈਂ ਚਾਹ ਦੀ ਘੁੱਟ ਭਰ ਲਾਂ ਫੇਰ ਦੱਸਦਾ। ਰਾਓ ਸਾਹਿਬ ਗੱਲ ਇਹ ਹੈ ਕਿ ਇਹ ਮਾਮਲੇ ਦੇ ਵਿੱਚ ਕੁਛ ਨਹੀਂ ਨੇੜੇ ਲੱਗਣਾ, ਵੋਟਾਂ ਨੇੜੇ ਨੇ ਤੇ ਸਾਰਾ ਕੁਛ ਹੋਣਾ। ਜਿਹੜੇ ਕੇਂਦਰੀ ਜਲ ਸਰੋਤ ਮੰਤਰੀ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਉਹਦੇ ਚ ਹੋਣਗੇ। ਹਰਿਆਣੇ ਵਾਲੇ ਕਹਿੰਦੇ ਆ ਜੀ ਕਿ ਪੰਜਾਬ ਵਾਲਿਓ ਤੁਸੀਂ ਐਂ ਕਰੋ, ਨਹਿਰ ਕਢਵਾ ਦਿਓ। ਹੁਣ ਤਾਂ ਕੇਂਦਰ ਦੇ ਨਾਲ ਨਾਲ ਸੁਪਰੀਮ ਕੋਰਟ ਨੇ ਵੀ ਆਦੇਸ਼ ਦਿੱਤੇ ਆ। ਪੰਜਾਬ ਸਰਕਾਰ ਕਹਿੰਦੇ ਸਾਡੇ ਕੋਲੇ ਤੁਪਕਾ ਪਾਣੀ ਦਾ ਨਹੀਂ। ਸੋ ਇੱਕ ਤਾਂ ਇਹ ਗੱਲ, ਦੂਜਾ ਜਦੋਂ ਜਮਨਾ ਲਿੰਕ ਦੀ ਗੱਲ ਚੱਲਦੀ ਹੈ, ਸਤਲੁਜ ਜਮਨਾ ਲਿੰਕ ਦੀ, ਤਾਂ ਉੱਥੇ ਜਿਹੜੇ ਮੁੱਖ ਮੰਤਰੀ ਨੇ ਬੀਤੇ ਦਿਨਾਂ 'ਚ ਇੱਕ ਹੋਰ ਬਿਆਨ ਦਿੱਤਾ ਸੀ ਕਿ SYL ਦੇ ਥਾਂ ਦੇ ਉੱਤੇ YSL ਕਰ ਲਓ, ਤੇ ਉਹ YSL ਦਾ ਮਤਲਬ ਸ਼ਾਰਦਾ ਸੀਗਾ, ਸਤਲੁਜ ਦੀ ਥਾਂ ਤੇ ਜਮਨਾ ਸ਼ਾਰਦਾ ਲਿੰਕ ਨਹਿਰ। ਸੋ ਉਹੇ ਜਿਹੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ, ਪਰ ਪੰਜਾਬ ਦੇ ਵੱਲੋਂ ਹਜੇ ਤੱਕ ਇਹ ਮੁੱਦਾ ਉਠਾਇਆ ਹੀ ਨਹੀਂ ਗਿਆ ਕਿ ਜਿੰਨਾ ਪੰਜਾਬ ਦਾ ਪਾਣੀ ਹੈ ਜਿਹੜਾ ਹਰਿਆਣੇ ਦਾ ਹਿੱਸਾ ਹੈ ਉਹਨਾਂ ਤਾਂ ਪਹਿਲਾਂ ਹੀ ਜਾ ਰਿਹਾ। ਉਹਦੇ ਚੋਂ ਸ਼ਾਇਦ ਨਾ ਅੱਧਾ MAF ਘੱਟ ਹੈ ਜਾਂ ਪੌਣਾ ਜਿੰਨਾ ਟੋਟਲ ਉਹਨਾਂ ਨੂੰ ਚਾਹੀਦਾ। ਜੇ SYL ਦੇ ਜ਼ਰੀਏ ਨਹੀਂ ਜਾ ਰਿਹਾ ਤਾਂ ਦੂਸਰੀ ਨਹਿਰ ਹੈ ਜਿਹੜੀ ਨਰਵਾਣਾ ਬਰਾਜ ਜਿਹਨੂੰ ਕਹਿੰਦੇ, ਉਹਦੇ ਰਾਹੀਂ ਤਾਂ ਪਾਣੀ ਹਰਿਆਣੇ ਨੂੰ ਜਾ ਰਿਹਾ। ਉਹ ਮੁੱਦਾ ਕਦੇ ਨਹੀਂ ਚੱਕਣ ਦੀ ਗੱਲ ਕੀਤੀ। ਅਸੀਂ ਆਪਦਾ ਪੱਖ ਹਜੇ ਤੱਕ ਸਪਸ਼ਟ ਰੂਪ ਦੇ ਵਿੱਚ ਉੱਥੇ ਰੱਖ ਨਹੀਂ ਸਕੇ, ਮਾਹਰ ਇਹ ਗੱਲ ਕਹਿੰਦੇ ਆ। ਸਰਦਾਰ ਪ੍ਰੀਤਮ ਸਿੰਘ ਕੁੰਮੇਦਾਨ ਇਸ ਮਾਮਲੇ ਤੇ ਗੱਲ ਕਰਦੇ ਕਰਦੇ ਇਸ ਜਹਾਨ ਤੋਂ ਚਲੇ ਗਏ। ਥੋੜ੍ਹੇ ਜਿਹੇ ਹੋਰ ਮਾਹਰ ਨੇ ਜਿਹੜੇ ਰਾਈਪੇਰੀਅਨ ਕਾਨੂੰਨ ਦੇ ਨੇ, ਉਹ ਹੈਗੇ, ਪਰ ਉਹਨਾਂ ਦੀ ਸਲਾਹ ਕਿਹੜਾ ਕੋਈ ਲੈਂਦੇ ਹੋਣਗੇ।
ਜਿਹੜਾ ਹੁਣ ਤੱਕ ਦਾ ਮਸਲਾ ਹੈ, ਇੱਥੇ ਤਾਂ ਇਹੀ ਹੈ ਕਿ ਅਸੀਂ ਪਾਣੀ ਦਿੰਦੇ ਨਹੀਂ। ਕਦੇ ਇਹ ਗੱਲ ਉੱਥੇ ਨਹੀਂ ਪਹੁੰਚੀ ਕਿ ਜਿਹੜੇ ਵੇਲਿਆਂ ਦੇ ਵਿੱਚ ਪਾਣੀ ਦੀ ਵੰਡ ਹੋਈ ਸੀ ਉਦੋਂ ਪੰਜਾਬ ਦੇ ਕੋਲੇ ਕਿੰਨਾ ਪਾਣੀ ਸੀ, ਅਸੀਂ ਕਿੰਨਾ ਗਾਹਾਂ ਦੇ ਸਕਦੇ ਸੀ, ਅੱਜ ਸਾਡੇ ਕੋਲੇ ਕਿੰਨਾ, ਸਾਡੀ ਜਿਹੜੀ ਜ਼ਰਖੇਜ਼ ਭੂਮੀ ਸੀ ਉਹ ਬੰਜਰ ਹੁੰਦੀ ਜਾ ਰਹੀ ਹੈ। ਸਾਡੇ ਜਿਹੜੇ ਮਾਲਵੇ ਦੇ ਵਿੱਚ ਆਪਾਂ ਜੇ ਦੇਖਣਾ ਹੋਵੇ ਜਾਂ ਹੋਰ ਵੀ ਪੂਰੇ ਪੰਜਾਬ 'ਚ ਧਰਤੀ ਹੇਠਲੇ ਜਿੰਨੇ ਵੀ ਸਰੋਤ ਸੀ ਪਾਣੀ ਦੇ, ਉਹ ਕੱਢ ਕੱਢ ਕੇ ਅਸੀਂ ਉੱਥੇ ਇਹੋ ਜਿਹਾ ਕੁਛ ਕਰਤਾ ਕਿ ਜਾਂ ਤਾਂ ਸੋਲਿਡ ਵੇਸਟ ਉੱਥੇ ਆਉਣ ਲੱਗ ਗਿਆ, ਕਿਉਂਕਿ ਇੱਥੇ ਜਿਹੜੇ ਪ੍ਰੋਡਕਟਸ ਲਾਏ ਹੋਏ ਨੇ, ਕੰਪਨੀਜ਼ ਲੱਗੀਆਂ ਹੋਈਆਂ, ਉਹਨਾਂ ਨੇ ਧਰਤੀ ਹੇਠਲਾ ਪਾਣੀ ਖਰਾਬ ਕਰਤਾ, ਜਾਂ ਫਿਰ ਅਸੀਂ ਝੋਨੇ ਨੂੰ ਲਾ ਲਾ ਕੇ ਪਾਣੀ ਇੰਨਾ ਕੁ ਖਿੱਚ ਲਿਆ। ਦੂਜਾ ਇਹ ਹੈ ਕਿ ਅਸੀਂ ਕੱਦੂ ਕਰੀ ਗਏ ਤੇ ਕੱਦੂ ਦੇ ਨਾਲ ਪਲਸਤਰੀ ਹੋ ਜਾਂਦੀ ਹੈ, ਧਰਤੀ ਥੱਲੇ ਤਾਂ ਰਿਸਣ ਹੀ ਨਹੀਂ ਦਿੱਤੀ ਤਿੱਪ। ਸੋ ਤਾਂ ਕਰਕੇ ਰੀਚਾਰਜਿੰਗ ਵਾਲਾ ਸਿਸਟਮ ਸਾਡੇ ਖਰਾਬ ਹੋਇਆ ਪਿਆ, ਉਸ ਪਾਸੇ ਨੂੰ ਹਜੇ ਗੱਲ ਤੁਰੀ ਨਹੀਂ। ਵਿਕਲਪ ਕੋਈ ਸਾਡੇ ਕੋਲੇ ਨਵੀਂ ਫਸਲ ਦਾ ਵੀ ਹੈ ਨਹੀਂ। ਸੋ ਤਾਂ ਕਰਕੇ ਪੰਜਾਬ ਦੇ ਮੂਹਰੇ ਸਮੱਸਿਆਵਾਂ ਬਹੁਤ ਵੱਡੀਆਂ। ਉੱਥੇ ਅੱਜ ਜਾਣ, ਦੋ ਗੱਲਾਂ ਕਰ ਆਉਣ, ਆ ਕੇ ਮੀਡੀਆ ਦੇ ਸਾਹਮਣੇ ਬਿਆਨ ਦੇ ਦੇਣ, ਇਹ ਗੱਲਾਂ ਦੇ ਨਾਲ ਆਊਟਪੁੱਟ ਨਹੀਂ ਨਿਕਲਦੀ, ਕਿਉਂਕਿ ਚੁਟਕਲਿਆਂ ਨਾਲ ਨਹੀਂ, ਸੁਹਿਰਦਤਾ ਦੇ ਨਾਲ ਇਹ ਗੱਲਾਂ ਚੱਲਣਗੀਆਂ ਤੇ ਜੇ ਉਹ ਕੀਤੀਆਂ ਜਾਣਗੀਆਂ ਸ਼ਾਇਦ ਫਿਰ ਪੰਜਾਬ ਦੀ ਗੱਲ ਹੋਵੇ, ਸ਼ਾਇਦ ਪਾਣੀਆਂ ਦੀ ਗੱਲ ਹੋਵੇ, ਬਾਕੀ ਸਿਆਸੀ ਪਾਰਟੀਆਂ ਜਿਹੜੀਆਂ ਮਰਜ਼ੀ ਹੋਣ, ਸਾਰੀਆਂ ਦੀ ਕਿਤੇ ਨਾ ਕਿਤੇ ਮੈਂ ਇੱਕ ਗੱਲ ਕਹਿਣਾ ਕਿ ਮੇਰਾ ਇੱਧਰੋਂ ਰੁਮਾਲ ਹਿੱਲਿਆ ਤੇ ਮੇਰੀ ਉੱਧਰੋਂ ਹਿੱਲੀ ਫੁਲਕਾਰੀ। ਸੋ ਗੱਲ ਇਹ ਹੁੰਦੀ ਹੈ ਕਿ ਤੁਣਕੇ ਵੱਜਦੇ ਨੇ। ਸੋ ਤੁਣਕਾ ਜਦੋਂ ਦਿੱਲੀਓਂ ਵੱਜਦਾ, ਫਿਰ ਇੱਥੋਂ ਵਾਲਾ ਪਤੰਗ ਆ ਜਿਵੇਂ ਮਰਜ਼ੀ ਹੋਵੇ, ਉਹ ਉਵੇਂ ਹੀ ਅੰਬਰ ਦੇ ਵਿੱਚ ਡਿੱਕ ਡੋਲੇ ਖਾਂਦਾ ਜਾਂ ਉਹਨਾਂ ਹੱਥਾਂ 'ਚ ਹੀ ਖੇਡਦਾ। ਸਾਰੇ ਸਿਆਸੀ ਪਾਰਟੀਆਂ ਦਾ ਇਹੀ ਕਾਰਨ ਹੈ। ਤੇ ਦੂਜੇ ਪਾਸੇ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਹੈ, ਉਹਦਾ ਕਿਰਦਾਰ ਵੀ ਆਪਾਂ ਨੂੰ ਪਤਾ ਹੀ ਹੈ, ਉਹਦੇ ਬਾਰੇ ਵੀ ਬੜਾ ਕੁਛ ਹੈ ਜਿਹੜਾ ਚਰਚਾ ਚੱਲਦਾ ਰਿਹਾ। ਤਾਂ ਕਰਕੇ ਸਿਆਸੀ ਲੋਕ ਆ ਮੁੱਦੇ ਨੂੰ ਜੀਵਤ ਰੱਖਣਗੇ, ਹੱਲ ਨਹੀਂ ਕਰਨਗੇ।
ਸਿੱਧੂ ਸਾਹਿਬ, ਹਰਿਆਣੇ ਵਾਲੇ ਤਾਂ ਕਹਿੰਦੇ ਤੁਸੀਂ ਨਹਿਰ ਬਣਾ ਦਿਓ, ਪਾਣੀ ਚਾਹੇ ਨਾ ਦਿਓ, ਕੋਈ ਗੱਲ ਨਹੀਂ। ਇਹਦੇ ਪਿੱਛੇ ਕੀ ਕਾਰਨ ਹੈ ਜੀ? ਇਹ ਤਾਂ ਮਤਲਬ ਉਹ ਹੋਇਆ ਜਿਵੇਂ ਤੁਸੀਂ ਕੱਪ ਰੱਖੀ ਬੈਠੇ ਹੋ, ਇੱਕ ਵਾਰ ਕਹਿ ਦੋ ਵੀ ਕੱਪ ਮੈਨੂੰ ਦੇ ਦਿਓ, ਚਾਹ ਚਾਹੇ ਨਾ ਪਾਇਓ, ਉਸ ਤਰ੍ਹਾਂ ਦਾ ਬਿਆਨ ਹੈ ਜੀ ਇਹ।
ਚਾਹ ਤਾਂ ਮੈਂ ਆਪਦੀ ਆਪ ਹੀ ਪਾ ਲਿਆਉਂਗਾ ਜੀ, ਮੇਰੀ ਮਿਲ ਤਾਂ ਹੈ ਨਹੀਂ, ਪਰ ਆਹ ਜਿਹੜਾ ਨਹਿਰ ਵਾਲੀ ਗੱਲ ਆ ਨਾ, ਉਹ ਇਹੀ ਤਾਂ ਗੱਲ ਹੈ ਕਿ ਇੱਕ ਵਾਰੀ ਕਿਹੜਾ ਉਹ ਹੋਵੇ ਨਾ, ਜਿਵੇਂ ਆਪਣਾ ਪ੍ਰਿਤਪਾਲ ਵਿਰਕ ਕਹਿੰਦਾ ਹੁੰਦਾ ਕਿ ਕਿਹੜਾ ਪੈਰ ਧਰਾਵਾ ਜਾਵੇ, ਬਾਕੀ ਸਿਸਟਮ ਤਾਂ ਮੈਂ ਆਪੇ ਹੀ ਕਰ ਲੂੰ।
ਹਾਂਜੀ,
ਵਿਰਕ ਸਾਹਿਬ ਦੀ ਗੱਲ ਦੱਸ ਦਿਓ, ਇਹ ਜਿੱਥੇ ਮਰਜ਼ੀ ਜਾ ਵੜਨ, ਗਾਹਾਂ ਵਾਲਿਆਂ ਨੂੰ ਕਹਿ ਦਿੰਦਾ ਵੀ ਇੱਕ ਪੈਗ ਲਵਾ ਦਿਓ ਮੈਨੂੰ, ਬਾਕੀ ਬੰਦੋਬਸਤ ਮੈਂ ਆਪੇ ਕਰ ਲੈਣਾ, ਕਿਉਂਕਿ ਉਸ ਤੋਂ ਬਾਅਦ ਫਿਰ ਗਾਹਾਂ ਵਾਲੇ ਤੋਂ ਲੈ ਲੈਂਦੇ ਆ ਜਾਂ ਪਿਆਰੀ ਇਹਨਾਂ ਦਿਖਾ ਦਿੰਦੇ ਆ।
ਗਲਾਸ ਦੇ ਦਿਓ ਬਸ ਮੇਰੇ ਕੋਲ। ਹਾਂਜੀ, ਉਧਰ ਇੱਕ ਔਰਤ ਦੀ ਨਸ਼ਾ ਤਸਕਰੀ ਦੇ ਮਾਮਲੇ ਕਰਕੇ ਜਾਇਦਾਦ ਸੀਲ ਕੀਤੀ ਗਈ ਹੈ ਜੀ।
ਮੁਕਤਸਰ ਦੀ ਖਬਰ ਹੈ ਜੀ, ਉੱਥੋਂ ਦੀ ਇੱਕ ਬੀਬੀ, ਮੁਕਤਸਰ ਜ਼ਿਲ੍ਹਾ ਮਲੋਟ ਕਸਬਾ, ਉਹ ਨਸ਼ੇ ਦੇ ਵਿੱਚ ਸ਼ਾਮਲ ਹੈ। ਪੁਲਿਸ ਨੇ ਉਸ ਤੇ ਕੇਸ ਦਰਜ ਕੀਤਾ ਸੀ ਔਰ ਉਸ ਕੇਸ ਦੇ ਮਾਮਲੇ 'ਚ ਹੀ ਹੁਣ ਪੁਲਿਸ ਨੇ ਬਾਕਾਇਦਾ ਤੌਰ ਦੇ ਉੱਤੇ ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਇਹ ਭਾਈ ਪ੍ਰਾਪਰਟੀ ਸੀਲ ਕੀਤੀ ਜਾਂਦੀ ਹੈ। ਦੱਸਿਆ ਜਾਂਦਾ ਕਿ 2 ਜਾਂ 3 ਸਾਲ ਪਹਿਲਾਂ ਉਹ ਔਰਤ ਨੇ ਨਸ਼ਾ ਤਸਕਰੀ ਕਰਕੇ ਪ੍ਰਾਪਰਟੀ ਬਣਾਈ ਸੀ। ਫਿਰ ਜਦੋਂ ਉਹ ਕੇਸਾਂ 'ਚ ਫਸ ਗਈ, ਉਹ ਜਾਇਦਾਦ ਆਪਦੇ ਬੱਚਿਆਂ ਦੇ ਨਾਂ ਤਬਦੀਲ ਕਰਤੀ, ਮੁੰਡਿਆਂ ਦੇ।
ਪਰ ਪ੍ਰਾਪਰਟੀ ਦੇ ਸਰੋਤ ਜਿਹੜੇ ਆ ਬੇਸ਼ੱਕ ਹਜੇ ਪੁਲਿਸ ਦੇ ਮੁਤਾਬਕ ਇਵੇਂ ਹੀ ਹੈ ਕਿ ਉਹ ਨਸ਼ੇ ਕਰਕੇ ਬਣਾਈ ਹੈ। ਉਹ ਵੱਖਰੀ ਗੱਲ ਆ ਕਿ ਹਜੇ ਅੰਡਰ ਟਰਾਇਲ ਕੇਸ ਹੈ ਇਹ, ਤੇ ਜੇ ਟਰਾਇਲ ਦੇ ਵਿੱਚ ਸਿੱਧ ਹੋ ਗਿਆ ਕਿ ਇਹ ਭਾਈ ਨਸ਼ਾ ਤਸਕਰੀ ਕਰਕੇ ਨਹੀਂ, ਮਿਹਨਤ ਕਰਕੇ ਬਣਾਈ ਹੈ, ਫਿਰ ਇਹ ਸਾਰਾ ਕੁਝ ਵਾਪਸ ਵੀ ਲੈਣਾ ਪੈ ਸਕਦਾ, ਕਿਉਂਕਿ ਵੱਡੇ ਵੱਡੇ ਕੇਸਾਂ ਦੇ ਵਿੱਚੋਂ ਕਾਫੀ ਕੁਝ ਸਾਹਮਣੇ ਆ ਜਾਂਦਾ। ਪਰ ਇਹ ਗੱਲ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੁਣ ਪੰਜਾਬ ਦੇ ਵਿੱਚ ਕਿ ਜਿਹੜੇ ਡਰੱਗ ਤਸਕਰ ਨੇ ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਉਹ ਸੀਲ ਕੀਤੀਆਂ ਜਾ ਰਹੀਆਂ ਨੇ। ਪਰ ਇਹ ਕਾਨੂੰਨਨ ਤੌਰ ਤੇ ਹਜੇ ਮੈਨੂੰ ਲੱਗਦਾ ਕਿ ਵਾਹਵਾ ਘੋਖਣ ਦੀ ਲੋੜ ਹੋਊ, ਕਿਉਂਕਿ ਜੇ ਮੰਨ ਲਓ ਮੇਰੇ ਤੇ ਹੀ ਕੇਸ ਦਰਜ ਹੁੰਦਾ, ਦੋਸ਼ ਲੱਗ ਗਿਆ ਕਿ ਮੈਂ ਨਸ਼ਾ ਤਸਕਰੀ ਦੇ ਨਾਲ ਕੁਝ ਬਣਾਇਆ, ਸਿੱਧ ਤਾਂ ਹੋਏ ਨਹੀਂ, ਪਰ ਮੇਰੀ ਪ੍ਰਾਪਰਟੀ ਜਾਂ ਹੋਰ ਆ, ਉਹ ਮੈਨੂੰ ਨਹੀਂ ਲੱਗਦਾ ਕਿ ਸੀਲ ਕਰਨ ਦਾ ਅਧਿਕਾਰ ਹੋ। ਹੋ ਸਕਦਾ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਵੀ ਕੀਤਾ ਜਾ ਸਕਦਾ ਹੋ।
ਫਿਲਮੀ ਐਕਟਰੈਸ ਜਯਾ ਪ੍ਰਦਾ ਦੇ ਭਾਲ 'ਚ ਕਹਿੰਦੇ ਛਾਪੇ ਵੱਜ ਰਹੇ ਨੇ ਜੀ, ਉਹ ਕਿਉਂ ਫਰਾਰ ਹੋਏ ਨੇ?
ਜਯਾ ਪ੍ਰਦਾ ਹੋਏ ਆ ਜਿਹੜੇ ਨਾ ਜੀ, ਉਹ ਫਿਲਮ ਐਕਟਰ ਤਾਂ ਹੈਗੇ ਹੀ ਹੈਗੇ ਨੇ, ਨਾਲ ਉਹ ਰਾਜਨੀਤਿਕ ਆਗੂ ਨੇ ਔਰ ਬੀਜੇਪੀ ਦੇ ਵੱਲੋਂ ਇਲੈਕਸ਼ਨ ਲੜੇ ਨੇ। ਮੈਂ ਵੀ ਅੱਜ ਜਦੋਂ ਦੁਬਾਰਾ ਘੋਖਣ ਲੱਗਾ, ਪਾਰਟੀ ਤਾਂ ਨਹੀਂ ਛੱਡ ਗਏ ਜਿਹੜਾ ਕਾਰਵਾਈਆਂ ਉਹਨਾਂ ਤੇ ਹੋਣ ਲੱਗ ਗਈਆਂ। ਚੋਣ ਜ਼ਾਬਤੇ ਦੀ ਉਲੰਘਣਾ ਦੇ ਦੋ ਮਾਮਲੇ ਨੇ ਇਸ ਬੀਬੀ ਦੇ ਖਿਲਾਫ। ਜਯਾ ਪ੍ਰਦਾ ਫਿਲਮਾਂ ਦੇ ਵਿੱਚ ਬਹੁਤ ਛਾਈ ਰਹੀ ਸੀ, ਸਿਆਸਤ ਵਿੱਚ ਵੀ ਠੀਕ ਠੀਕ ਰਹੀ ਹੈ। ਪਹਿਲਾ ਮਾਮਲਾ ਜਿਹੜਾ ਉਹਨੂੰ ਫੜਨ ਦੀ ਜ਼ਿੰਮੇਵਾਰੀ ਇੱਕ ਟੀਮ ਨੂੰ ਸੌਂਪੀ ਗਈ। ਦੂਜਾ ਮਾਮਲਾ ਹੈ ਕਿ ਚੋਣ ਜ਼ਾਬਤੇ ਦੀ ਉਲੰਘਣਾ ਕਰਕੇ ਜਦੋਂ ਚੋਣ ਅਮਲ ਚੱਲ ਰਿਹਾ ਸੀ, ਚੋਣ ਸਰਗਰਮੀਆਂ ਚੱਲ ਰਹੀਆਂ ਸੀ, ਉਦੋਂ ਬੀਬੀ ਨੇ ਇੱਕ ਸੜਕ ਦਾ ਉਦਘਾਟਨ ਕੀਤਾ ਸੀ। ਵਿਰੋਧੀਆਂ ਨੇ ਸ਼ਿਕਾਇਤ ਕੀਤੀ ਸੀ, ਸਬੂਤ ਸਾਹਮਣੇ ਆ ਗਏ ਸੀ। ਕਿਹਾ ਇਹ ਹੈ ਕਿ ਇਹਨੂੰ ਫਿਰ ਹੁਣ 10 ਜਨਵਰੀ ਤੱਕ ਅਦਾਲਤ 'ਚ ਲਿਆਓ, ਜਿੱਥੇ ਵੀ ਹੈ ਪੇਸ਼ ਕਰੋ। ਨੀਲਾਮਣੀ ਕ੍ਰਿਸ਼ਨਾ ਕਾਲਜ ਹੈਗਾ ਉੱਥੇ ਸ਼ਹਿਜ਼ਾਦ, ਉੱਥੇ ਛਾਪਾ ਵੱਜਿਆ। ਇੱਕ ਰਾਮਪੁਰ ਦੇ ਵਿੱਚ ਇਹਨਾਂ ਦੀ ਪ੍ਰਾਪਰਟੀ ਹੈ ਜਾਂ ਕੋਈ ਬਿਜ਼ਨਸ ਹੈ, ਉੱਥੇ ਛਾਪਾ ਪਿਆ। ਬੀਬੀ ਹੋਰੇ ਕਹਿੰਦੇ ਛਾਪੇ ਪੈਣਗੇ, ਬਚ ਜਾਓ। ਇਹ ਪਾਸੇ ਨੇ। ਕਿਹਾ ਜਾ ਰਿਹਾ ਕਿ ਹੁਣ ਦੋ ਹੋਰ ਥਾਵਾਂ ਤੋਂ ਲੱਭਣ ਦੇ ਯਤਨ ਨੇ। ਜਯਾ ਪ੍ਰਦਾ ਦੇ ਉੱਤੇ ਦੋਸ਼ ਹੈ ਜਿਹੜਾ ਉਹ 2019 ਚ ਲੱਗਦਾ, ਜਿਹੜੀਆਂ ਮੈਂ ਗੱਲਾਂ ਦੱਸ ਕੇ ਗਿਆ ਕਿ ਚੋਣ ਜ਼ਾਬਤੇ ਦੀ ਉਲੰਘਣਾ ਦਾ। ਚੰਗੀ ਗੱਲ ਹੈ ਜੇ ਸੱਤਾਧਾਰੀ ਧਿਰ ਦੇ ਨਾਲ ਜੁੜੇ ਇੱਕ ਵਿਅਕਤੀ ਦੇ ਖਿਲਾਫ ਸਰਕਾਰ ਕਾਰਵਾਈ ਕਰਦੀ ਹੈ ਤਾਂ ਇੱਕ ਚੰਗਾ ਮੈਸੇਜ ਆਊ। ਤੇ ਜੇ ਇਹ ਹੈ ਕਿ ਆਪਦਿਆਂ ਨੂੰ ਬਚਾਉਣ ਦੇ ਵਾਸਤੇ ਜੋ ਮਰਜ਼ੀ ਹੋਵੇ, ਜਿਵੇਂ ਬ੍ਰਿਜ ਭੂਸ਼ਣ ਸ਼ਰਨ ਸਿੰਘ ਹੈ ਜਾਂ ਕੋਈ ਹੋਰ ਹੈ, ਉਵੇਂ ਚੱਲਦੀ ਹੈ, ਫਿਰ ਵੀ ਲੋਕਾਂ ਨੂੰ ਪਤਾ ਲੱਗਦਾ।
ਸਿੱਧੂ ਸਾਹਿਬ, ਆਪਾਂ ਐਕਸੀਡੈਂਟਾਂ ਦੀ ਗੱਲ ਕਰਦੇ ਹੁੰਦੇ ਹਾਂ, ਰੋਡ ਐਕਸੀਡੈਂਟ ਆਮ ਹੀ ਹੁੰਦੇ ਨੇ ਤੇ ਇਹਦੇ 'ਚ ਜਦੋਂ ਕਿਸੇ ਦੀ ਜਾਨ ਚਲੀ ਜਾਂਦੀ ਹੈ ਉਹਨੂੰ ਮੁਆਵਜ਼ੇ ਦੀ ਵੀ ਗੱਲ ਹੁੰਦੀ ਹੈ ਵੀ ਮੁਆਵਜ਼ਾ ਮਿਲਿਆ, ਤੇ ਇੱਕ ਮਾਮਲਾ ਇਹੋ ਜਿਹਾ ਸਾਹਮਣੇ ਆਇਆ ਤੇ ਬੱਸ ਦੀ ਟੱਕਰ ਲੱਗੀ, ਔਰਤ ਦੀ ਮੌਤ ਹੋ ਗਈ ਤੇ ਉਹਦੇ ਪਰਿਵਾਰ ਨੂੰ ਹਰਜਾਨਾ ਪੈ ਗਿਆ ਜੀ।
ਹਰਜਾਨਾ ਮਿਲਿਆ ਜੀ,
ਮੁਆਵਜ਼ਾ ਮਿਲਿਆ ਹੋਇਆ ਜੀ।
ਉਹੀ ਹੁੰਦਾ ਜੀ ਉਹ।
ਅੱਛਾ ਜੀ।
ਹਰਜਾਨਾ ਭਰਨਾ ਪਿਆ ਦੂਜਿਆਂ ਨੂੰ। ਤੇ ਇਹ ਰਾਓ ਸਾਹਿਬ ਜਿਹੜਾ ਹੈ ਨਾ, ਸਾਨੂੰ ਬਹੁਤ ਵਾਰੀ ਪਤਾ ਹੀ ਨਹੀਂ ਕਾਨੂੰਨ ਦਾ, ਤੇ ਨਾਲ ਦੇ ਵੀ ਬਸ ਇਹ ਹੁੰਦਾ ਕਿ ਜੋ ਐਕਸੀਡੈਂਟ ਹੋਇਆ ਵੀ ਚਲੋ ਚਲੋ ਜਿਹੜੀ ਲਿਖੀ ਸੀ ਐਂ ਹੋ ਗਈ। ਜੇ ਤਾਂ ਬੰਦਾ ਜ਼ਖਮੀ ਹੋ ਗਿਆ ਹਾਦਸੇ 'ਚ, ਫਿਰ ਤਾਂ ਗੱਲ ਇੱਥੇ ਜੇ ਨਿਬੜ ਜਾਂਦੀ ਹੈ ਕਿ ਚਲੋ ਭਾਈ ਇਹ ਇਲਾਜ ਕਰਾ ਦੇਣਗੇ, ਜੇ ਹੋਰ ਕਿਸੇ 'ਚ ਵੱਜਦਾ ਤਾਂ ਵੀ ਸੀ। ਪਹਿਲੀ ਗੱਲ ਤਾਂ ਲੋਕ ਭੱਜ ਹੀ ਜਾਂਦੇ ਆ, ਜੇ ਖੜ ਜਾਣ ਤਾਂ, ਤੇ ਗੱਲ ਉੱਥੇ ਨਿਬੜ ਜਾਂਦੀ ਹੈ। ਦੂਜੀ ਗੱਲ ਹੁੰਦੀ ਹੈ ਕਿ ਜੇ ਐਕਸੀਡੈਂਟ ਵੀ ਹੋ ਗਿਆ, ਬਹੁਤੇ ਵਾਰੀ ਲੋਕ ਪੈਰਵਾਈ ਨਹੀਂ ਕਰਦੇ ਇਸ ਮਾਮਲੇ ਦੀ, ਵੀ ਚੱਲ ਯਾਰ ਡਰਾਈਵਰ ਨੇ ਕਿਹੜਾ ਜਾਣ ਕੇ ਮਾਰੀ ਹੈ। ਐਕਸੀਡੈਂਟ ਰੋਡ ਹਾਦਸੇ ਹੁੰਦੇ ਰਹਿੰਦੇ ਨੇ। ਇਹ ਖਬਰ ਤਾਂ ਵੀ ਲਾਜ਼ਮੀ ਹੈ ਕਿ ਜਿਵੇਂ ਹੁਣ ਰਾਤ ਵੀ ਦੇਖਦੇ ਹਾਂ 18 ਤੋਂ ਵੱਧ ਮੌਤਾਂ ਰਾਜਸਥਾਨ ਤੇ ਪੰਜਾਬ ਦੇ ਵਿੱਚ ਐਕਸੀਡੈਂਟ 'ਚ ਹੋਈਆਂ। ਉਹਨਾਂ ਦੀਆਂ ਵੀ ਖਬਰਾਂ ਨੇ। ਲਗਭਗ ਜੇ ਇਹ ਦੇਖਣਾ ਹੋਵੇ ਅੱਧਾ ਸੈਂਕੜਾ ਲੋਕ ਰਾਤ ਸੜਕ ਹਾਦਸਿਆਂ 'ਚ ਮਾਰੇ ਗਏ ਨੇ ਪਿਛਲੇ 24 ਘੰਟੇ ਦੇ ਵਿੱਚ। ਪਰ ਸਾਰਿਆਂ ਦੇ ਵਾਰਸਾਂ ਨੂੰ ਸਰਕਾਰ ਦੇ ਵੱਲੋਂ ਜਿਹੜਾ ਲੱਖ ਲੱਖ 2-2 ਲੱਖ ਰੁਪਇਆ ਜਾਂ ਜਿਹੋ ਜਿਹੀ ਸਰਕਾਰ ਆ ਉਹੋ ਜਿਹਾ ਉਹ ਦਿੱਤਾ ਜਾਣਾ, ਉਹ ਤਾਂ ਠੀਕ ਹੈ, ਪਰ ਜੋ ਮੁਆਵਜ਼ਾ ਮਿਲਣਾ ਚਾਹੀਦਾ ਹੁੰਦਾ ਸਾਨੂੰ ਪਤਾ ਨਹੀਂ। ਇਹ ਇੱਕ ਮਾਮਲਾ ਜਿਹੜਾ 2 ਸਾਲ ਪਹਿਲਾਂ ਦਾ ਲਗਭਗ, ਇੱਕ ਔਰਤ ਦੀ ਜਾਨ ਗਈ, ਉਸ ਨੂੰ ਹੁਣ 61,40,820 ਰੁਪਏ ਦਾ ਮੁਆਵਜ਼ਾ ਜਿਹੜਾ ਸਰਕਾਰ ਨੇ ਦਿੱਤਾ। ਹਿਮਾਚਲ ਪ੍ਰਦੇਸ਼ ਦੇ ਹਾਊਸਿੰਗ ਬੋਰਡ ਦੇ ਵਿੱਚ ਜਿਹੜਾ ਬੱਦੀ ਦੇ ਵਿੱਚ ਹੈ, ਉੱਥੋਂ ਦੀ ਰਹਿਣ ਵਾਲੀ 28 ਸਾਲ ਦੀ ਆਭਿਆ ਰੂਪਮ ਸੀ, ਉਹਨੂੰ ਬੱਸ ਨੇ ਟੱਕਰ ਮਾਰਤੀ ਤੇ ਉਹਦੇ ਪਤੀ ਨੇ ਮੋਟਰ ਐਕਸੀਡੈਂਟ ਕਲੇਮ ਟ੍ਰਿਬਿਊਨਲ ਹੈ ਜਿਹੜੀ ਚੰਡੀਗੜ੍ਹ ਦੇ ਵਿੱਚ, ਉੱਥੇ ਪਟੀਸ਼ਨ ਦਾਇਰ ਕੀਤੀ। ਤਾਂ ਫਿਰ 1 ਕਰੋੜ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ, ਜਿਹੜਾ ਹੁੰਦਾ ਹੁੰਦਾ 61 ਲੱਖ ਤੇ ਆ ਗਿਆ। ਇਹਦੇ 'ਚ ਉਹਨਾਂ ਨੇ ਬੱਸ ਦੇ ਡਰਾਈਵਰ, ਬੱਸ ਦੇ ਮਾਲਕ ਤੇ ਜਿਹੜੀ ਇੰਸ਼ੋਰੈਂਸ ਕੰਪਨੀ ਨੇ ਬੀਮਾ ਉਹਦਾ ਕੀਤਾ ਹੋਇਆ ਸੀ ਬੱਸ ਦਾ, ਉਹਨਾਂ ਦੇ ਖਿਲਾਫ ਪਟੀਸ਼ਨ ਪਾਈ ਸੀ ਤੇ ਫਿਰ ਹੁਕਮ ਦਿੱਤੇ ਨੇ ਟ੍ਰਿਬਿਊਨਲ ਨੇ ਕਿ ਇਹ ਜਿਹੜੀ ਆ ਰਾਸ਼ੀ ਅਦਾ ਕੀਤੀ ਜਾਵੇ। ਆਖਿਆ ਇਹ ਗਿਆ ਕਿ 19 ਨਵੰਬਰ 2021 ਨੂੰ ਆਵਿਆ ਰੂਪਮ ਸਕੂਟੀ ਤੇ ਸਵਾਰ ਹੋ ਕੇ ਡਿਊਟੀ ਜਾਂਦੀ ਸੀ। 8:15 ਵਜੇ ਉਹ ਬੱਦੀ ਦੇ ਕੋਲੇ ਮਾਨਪੁਰਾ, ਉੱਥੇ ਮਾਰਕੀਟ ਦੇ ਨੇੜੇ ਪਹੁੰਚੀ ਤਾਂ ਇੱਕ ਪ੍ਰਾਈਵੇਟ ਬੱਸ, ਨੰਬਰ ਵੀ ਹੈ ਵੈਸੇ ਉਹਦੀ ਕੋਈ ਲੋੜ ਨਹੀਂ ਆਪਾਂ ਨੂੰ ਦੱਸਣ ਦੀ, ਉਹਨੇ ਉਹਨੂੰ ਟੱਕਰ ਮਾਰ ਦਿੱਤੀ। ਸਕੂਟੀ ਦੇ ਉੱਤੇ ਉਹਦੀ ਮੌਤ ਹੋ ਗਈ। ਬੱਸ ਦੀ ਲਪੇਟ 'ਚ ਆ ਕੇ ਉਹਦੀ ਮੌਤ ਹੁੰਦੀ ਹੈ, ਬੱਸ ਦਾ ਟਾਇਰ ਉਹਦੇ ਸਿਰ ਉੱਤੋਂ ਦੀ ਲੰਘਦਾ ਹੈ ਤੇ ਮੌਕੇ ਤੇ ਜ਼ਿੰਦਗੀ ਚਲੀ ਜਾਂਦੀ ਹੈ। ਉਹ ਤੋਂ ਬਾਅਦ ਦੇ ਵਿੱਚ ਇਹ ਇਸ ਮਾਮਲੇ 'ਚ ਸਾਹਮਣੇ ਆਇਆ ਕਿ ਡਰਾਈਵਰ ਦੀ ਲਾਪਰਵਾਹੀ ਕਾਰਨ ਇਹ ਹਾਦਸਾ ਵਾਪਰਿਆ ਤੇ ਫਿਰ FIR ਹੋਈ। ਦੂਜੀ ਗੱਲ ਸੀ ਕਿ ਉਹ ਦਰੜ ਕੇ ਉਸ ਨੂੰ ਚਲਾ ਗਿਆ, ਰੁਕਿਆ ਵੀ ਨਹੀਂ। ਤੇ ਬਾਅਦ ਦੇ ਵਿੱਚ ਜਦੋਂ ਪਰਿਵਾਰ ਨੇ ਇਹ ਪੈਰਵੀ ਕੀਤੀ ਤਾਂ ਇਹ ਵੱਡੀ ਪ੍ਰਾਪਤੀ। ਇਹ ਸਿਰਫ ਉਹਨਾਂ ਵਾਸਤੇ ਨਹੀਂ, ਖਬਰ ਦੱਸਣ ਦਾ ਮਤਲਬ ਵੀ ਇਹੀ ਹੈ ਕਿ ਪੰਜਾਬ ਜਾਂ ਹੋਰ ਵਿਦੇਸ਼ਾਂ 'ਚ ਤਾਂ ਹੈਗਾ ਹੀ ਆ ਕਿ ਇਹੋ ਜਿਹੀਆਂ ਘਟਨਾਵਾਂ ਬਹੁਤ ਹੁੰਦੀਆਂ।
ਰਾਓ ਸਾਹਿਬ, ਕੱਲ੍ਹ ਅੱਜ ਵਾਲੇ 24 ਘੰਟੇ ਛੱਡ ਦਈਏ, ਪਰਸੋਂ ਵਾਲੇ ਦੇਖ ਲਈਏ ਨਾ, ਮੰਗਲਵਾਰ ਤੋਂ ਬੁੱਧਵਾਰ, ਤਾਂ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ ਕਿ ਇੱਕ ਟਰੱਕ ਦੇ ਕਾਰਨ ਪਤੀ ਪਤਨੀ ਦੀ ਮੌਤ ਹੋਈ ਹੈ, ਇੱਕ ਮਾਂ ਬੇਟੀ ਦੀ ਸਕੂਟੀ ਦੇ ਉੱਤੇ ਮੌਤ ਹੋਈ। ਉਹ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਬਣਦੀਆਂ, ਪੈਰਵੀ ਨਹੀਂ ਕਰਦੇ, ਸਾਨੂੰ ਪਤਾ ਨਹੀਂ ਅਸਲ 'ਚ। ਸੋ ਇਸ ਪਾਸੇ ਤੁਰਨ ਦੀ ਵੀ ਲੋੜ ਹੈ। ਸੜਕਾਂ ਦੇ ਉੱਤੇ ਜਿਵੇਂ ਹੁਣ ਟੋਲ ਪਲਾਜ਼ੇ ਵਾਲੀਆਂ ਰੋਡਸ ਨੇ, ਇੱਥੇ ਜੇ ਕਿਸੇ ਅਵਾਰਾ ਪਸ਼ੂ ਦੇ ਨਾਲ ਟੱਕਰ ਹੋ ਕੇ ਜ਼ਿੰਦਗੀ ਚਲੀ ਜਾਂਦੀ ਹੈ ਜਾਂ ਤੁਹਾਡੀਆਂ ਗੱਡੀਆਂ ਦਾ ਨੁਕਸਾਨ ਹੋ ਜਾਂਦਾ, ਤਾਂ ਵੀ ਤੁਸੀਂ ਕਲੇਮ ਕਰ ਸਕਦੇ ਹੋ। ਫਿਰ ਉਹ ਸੜਕ ਕਰਦੀ ਹੈ ਜਿਹੜੀ ਟੋਲ ਲੈਂਦੀ ਹੈ, ਉਹਨੂੰ ਕਲੇਮ ਦੇਣਾ ਪੈਂਦਾ। ਤੇ ਇਹ ਕੰਮ ਬਹੁਤੇ ਵਾਰੀ ਇੱਕ ਜਾਂ ਦੋ ਨੋਟਿਸ ਦੇ ਵਿੱਚ ਹੀ ਹੋ ਜਾਂਦਾ, ਬਹੁਤਾ ਲੰਮਾ ਵੀ ਨਹੀਂ ਚੱਲਦਾ। ਤੇ ਜੇ ਲੰਮਾ ਵੀ ਚੱਲੇ ਤਾਂ ਇਹ ਹੈ ਕਿ ਜ਼ਿੰਦਗੀ ਤੋਂ ਵੱਡਾ ਕੁਛ ਨਹੀਂ ਹੁੰਦਾ। ਦੂਜੀ ਗੱਲ ਇਹ ਹੁੰਦੀ ਹੈ ਕਿ ਜੇ ਕੋਈ ਵਿਅਕਤੀ ਕਮਾਊ ਚਲਾ ਹੀ ਗਿਆ, ਪਿਛਲੇ ਆ ਜਿਹੜੇ ਰੁਜ਼ਗਾਰ ਦੇ ਵਸੀਲੇ ਬੇਸ਼ੱਕ ਨਹੀਂ ਆ, ਪਰ ਘੱਟੋ ਘੱਟ ਇਹ ਹੈ ਕਿ ਉਹੋ ਜਿਹੇ ਬੰਦਿਆਂ ਨੂੰ ਤਾਂ ਇਹ ਪਤਾ ਲੱਗੇ ਨਾ ਕਿ ਅਸੀਂ ਆਹ ਕੁਛ ਕੀਤਾ ਸੀ। ਹੁਣ ਤੁਸੀਂ ਦੇਖੋ ਕਿ ਇੱਕ ਸਿਆਸੀ ਸਰਕਾਰ ਹੁੰਦੀ ਸੀ, ਸਰਕਾਰਾਂ ਤਾਂ ਵੈਸੇ ਸਿਆਸੀ ਹੁੰਦੀਆਂ, ਉਹਨਾਂ ਦੀਆਂ ਬੱਸਾਂ ਵੀ ਸਾਰੀਆਂ ਸੀ ਪੰਜਾਬ ਦੇ ਵਿੱਚ, ਹੇਲੀਆਂ ਦਿੰਦੀਆਂ ਫਿਰਦੀਆਂ ਸੀ। ਕਿੰਨੇ ਬੰਦੇ ਮਾਰੇ ਸੀ, ਜਦੋਂ ਤੱਕ ਧਰਨਾ ਧੁਰਨਾ ਲੱਗ ਜਾਂਦਾ ਸੀ ਉਦੋਂ ਤਾਂ ਉਹ ਪੈਸੇ ਦੇ ਦਿੰਦੇ ਸੀ, ਦੂਜੀਆਂ ਧਿਰਾਂ ਵਾਲੇ ਵੀ ਉਦੋਂ ਤਾਂ ਸਿਆਸਤ ਕਰ ਜਾਂਦੇ ਸੀ, ਨਹੀਂ ਕੋਈ ਪੁੱਛਦਾ ਹੀ ਨਹੀਂ ਸੀ। ਸੋ ਉੱਧਰ ਐਕਸੀਡੈਂਟ ਕਿਤੇ ਵੀ ਹੋਵੇ ਉਹਦੇ ਤੇ ਸੰਬੰਧਿਤ ਜਿਹੜਾ ਉਹ ਦੇਖਣ ਦੀ ਲੋੜ ਹੈ। ਇਹ ਮਾਮਲਾ ਬੇਸ਼ੱਕ ਲੰਮਾ ਹੈ ਤੇ ਮੈਨੂੰ ਤਾਂ ਇੱਕ ਸੱਜਣ ਨੇ ਹੋਰ ਵੀ ਦੱਸਿਆ ਸੀ ਕਿ ਐਕਸੀਡੈਂਟ ਵਗੈਰਾ ਦੇ ਵਿੱਚ ਜਾਂ ਕੁਦਰਤੀ ਮੌਤ ਵੀ ਹੈ ਨਾ, ਉਹ ਤੁਹਾਡੇ ATM card ਦੇ ਉੱਤੇ ਵੀ ਹੈਗਾ ਕਿਤੇ ਨਾ ਕਿਤੇ, ਤੁਹਾਡੀਆਂ ਬੈਂਕਾਂ ਦੀ ਲਿਮਟ ਹੈ ਜਿਹੜੀ, ਉਹਦਾ ਵੀ ਇੰਸ਼ੋਰੈਂਸ ਹੁੰਦਾ। ਜੇ ਮੰਨ ਲਓ ਕਿਸੇ ਵਿਅਕਤੀ ਦੀ ਡੈਥ ਹੋ ਗਈ, ਉਹਦੇ ਲਿਮਟ ਹੈ ਜਿਹੜੀ ਉਹ 10 ਲੱਖ ਦੀ ਹੈ ਬੈਂਕ ਦੀ, ਤਾਂ ਬੈਂਕ 'ਚ ਜਾ ਕੇ ਇਹ ਵੀ ਪਤਾ ਕਰ ਲੈਣਾ ਚਾਹੀਦਾ ਉਹ ਡਾਕੂਮੈਂਟ ਜਿਹੜੇ ਓਰੀਜਨਲ ਆ ਉਹਨਾਂ ਦੇ ਵਿੱਚ ਕਿ ਇਹਦਾ ਲਿਮਟ ਦਾ ਜਾਂ ਤੁਹਾਡਾ ਜਿਹੜਾ ਵੀ ਲੋਨ ਹੈ ਇਹਦਾ ਇੰਸ਼ੋਰੈਂਸ ਹੈਗਾ ਕਿ ਨਹੀਂ। ਹੁੰਦਾ ਕੀ ਹੈ, ਕਈ ਵਾਰੀ ਮੈਨੂੰ ਇੱਕ ਸੱਜਣ ਦੱਸ ਕੇ ਗਏ, ਉਧਰੋਂ ਤਾਂ ਬੈਂਕ ਵਾਲੇ ਆ ਜਿਹੜੇ ਉਹ ਉੱਧਰੋਂ ਆਪਣੇ ਤੋਂ ਲੈ ਲੈਂਦੇ ਆ, ਜਿਹੜਾ ਵੀ ਪੀੜਤ ਹੁੰਦਾ ਉਹਨੂੰ ਕਹਿੰਦੇ ਪੈਸੇ ਤਾਂ ਭਰਨੇ ਪੈਣਗੇ ਭਾਈ, ਤੇ ਉੱਧਰੋਂ ਉਹ ਕਲੇਮ ਵੀ ਲੈ ਲੈਂਦੇ ਆ ਪੁੱਠਾ ਸਿੱਧਾ ਜੁਗਾੜ ਲਾ ਕੇ। ਤਾਂ ਇੱਕ ਸੱਜਣ ਨੇ ਗੁਰਵਿੰਦਰ ਆਪਣੇ ਨਾਲ ਬੀਤੇ ਦਿਨੀ ਆਏ ਵੀ ਸੀਗੇ, ਉਹਨਾਂ ਨੇ ਇਹ ਜਾਣਕਾਰੀਆਂ ਦਿੱਤੀਆਂ ਨੇ। ਇਸ ਮਾਮਲੇ ਤੇ ਆਪਾਂ ਹੋਰ ਵੀ ਜਾਣਕਾਰੀ ਅੱਗੇ ਸਾਂਝੀ ਕਰਾਂਗੇ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਕਲੇਮ ਲਏ ਜਾ ਸਕਦੇ ਆ, ਤੇ ਜ਼ਰੂਰਤ ਸਾਰਿਆਂ ਨੂੰ ਹੁੰਦੀ ਹੈ ਕਿ ਜਦੋਂ ਕਿਸੇ ਨਾਲ ਘਟਨਾ ਵਾਪਰਦੀ।
ਸਿੱਧੂ ਸਾਹਿਬ, ਜ਼ਿਆਦਾਤਰ ਆਪਣੇ ਵਾਸਤੇ ਬੀਮੇ ਦਾ ਮਤਲਬ ਇਹੀ ਹੁੰਦਾ, ਮੰਨ ਲਓ ਆਪਾਂ ਕੋਈ ਨਵੀਂ ਕਾਰ ਲੈਂਦੇ ਹਾਂ ਜਾਂ ਮੋਟਰਸਾਈਕਲ ਸਕੂਟਰ ਲੈਂਦੇ ਹਾਂ, ਇਹ ਹੁੰਦਾ ਵੀ ਜੇ ਇਹਨੂੰ ਕੁਝ ਹੋ ਗਿਆ, ਕੁਝ ਟੁੱਟ ਗਿਆ ਤਾਂ ਆਪਾਂ ਨਵਾਂ ਪਵਾ ਲਾਂਗੇ। ਪਰ ਜ਼ਿਆਦਾ ਲੋਕਾਂ ਨੂੰ ਇਹ ਪਤਾ ਹੀ ਨਹੀਂ ਵੀ ਜਦੋਂ ਕੋਈ ਮੰਨ ਲਓ ਥਰਡ ਪਾਰਟੀ ਇੰਸ਼ੋਰੈਂਸ ਵੀ ਹੈ, ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ ਤਾਂ ਕੰਪਨੀ ਕਲੇਮ ਭਰਦੀ ਹੈ। ਆਪਣੇ ਇੱਥੇ ਕਿਸੇ ਮਿੱਤਰ ਦਾ ਨਾ
ਬਿਲਕੁਲ ਬਿਲਕੁਲ ਗੱਲ ਤੁਹਾਡੀ ਸਹੀ ਹੈ ਰਾਓ ਸਾਹਿਬ।
ਆਪਣੇ ਮਿੱਤਰ ਦਾ ਐਕਸੀਡੈਂਟ ਹੋਇਆ ਸੀ ਜੀ, ਉਹ ਗਲਤੀ ਦੂਜੇ ਬੰਦੇ ਦੀ ਸੀ, ਉਹਦੀ ਡੈਥ ਹੋ ਗਈ ਸੀ ਰੋਂਗ ਸਾਈਡ ਤੋਂ ਆ ਕੇ। ਇਹਨਾਂ ਨੂੰ 15-20 ਲੱਖ 'ਚ ਪੈ ਗਿਆ, ਇੰਸ਼ੋਰੈਂਸ ਹੋਇਆ ਨਹੀਂ ਹੋਇਆ ਮੋਟਰਸਾਈਕਲ ਦਾ, ਬਾਅਦ 'ਚ ਬਾਈ ਕੋਰਟ ਉਹਨਾਂ ਨੂੰ ਭਰਨਾ ਪੈ ਗਿਆ ਸੀ ਹਰਜਾਨਾ ਜੀ। ਆਪਾਂ ਤਾਂ ਇਹ ਸੋਚਦੇ ਹਾਂ ਵੀ ਜੇ ਕੁਝ ਟੁੱਟ ਗਿਆ ਤਾਂ।
ਇਹਦੇ
ਹਾਂਜੀ
ਇਹਦੇ 'ਚ ਇਹੀ ਗੱਲ ਆ, ਆਪਾਂ ਵੀ ਮਾੜੀ ਜਿਹੀ ਇਹਦੇ 'ਚ ਇਨਪੁਟ ਪਾ ਦਈਏ, ਮੈਨੂੰ ਲੱਗਦਾ ਇਹ ਇਨਫੋਰਮੇਸ਼ਨ ਖਬਰਾਂ ਨਾਲੋਂ ਜ਼ਿਆਦਾ ਜ਼ਰੂਰੀ ਹੈ। ਮਤਲਬ ਮੇਰੇ ਕੋਲੇ ਮੋਟਰਸਾਈਕਲ ਹੈ ਜਾਂ ਕਾਰ ਹੈ, ਜਦੋਂ ਤਾਂ ਆਪਣੇ ਕੋਲ ਇਹ ਹੁੰਦਾ ਕਿ 3 ਕੁ ਸਾਲ ਹੁਣੇ ਵਾਰੰਟੀ ਦੇ ਵਿੱਚ ਆ ਜਾਂ ਕੰਪਨੀ ਤੋਂ ਹੁਣ ਕਢਾਉਣੇ ਤਾਂ 3 ਸਾਲ ਦਾ ਇੰਸ਼ੋਰੈਂਸ ਕਰਦੇ ਆ।
ਹਾਂਜੀ।
ਇੱਕ ਤਾਂ ਫਸਟ ਈਅਰ ਦਾ ਤਾਂ ਫੁੱਲ ਹੁੰਦਾ, ਸੈਕੰਡ ਜਿਹੜੇ 2 ਸਾਲ ਹੁੰਦੇ ਨੇ ਉਹਨਾਂ ਦਾ ਥਰਡ ਪਾਰਟੀ ਹੁੰਦਾ। ਤੇ ਬਹੁਤੇ ਵਾਰੀ ਬੰਦਾ ਫਿਰ ਫੁੱਲ ਇੰਸ਼ੋਰੈਂਸ ਕਰਾਉਂਦਾ ਨਹੀਂ, ਥਰਡ ਪਾਰਟੀ ਕਰਾਈ ਜਾਂਦਾ। ਤੇ ਜਦੋਂ ਉਹਨੂੰ ਪੁਰਾਣਾ ਹੋ ਜਾਂਦਾ ਸਕੂਟਰ ਜਾਂ ਕਾਰ, ਉਦੋਂ ਤੱਕ ਉਹਦੇ ਥੋੜ੍ਹੇ ਬਹੁਤ ਰਿਲੇਸ਼ਨ ਆਸੇ ਪਾਸੇ ਪੁਲਿਸ ਪਲਸ ਨਾਲ ਬਣ ਜਾਂਦੇ ਆ। ਉਹਨੂੰ ਐਂ ਹੁੰਦਾ ਆਪਾਂ ਨੂੰ ਕਿਹੜਾ ਰੋਕਣਾ ਹੈਗਾ। ਅਸੀਂ ਪੁਲਿਸ ਤੋਂ ਲੰਘਣ ਦੇ ਵਾਸਤੇ, ਨਾਕਿਆਂ ਤੋਂ ਲੰਘਣ ਵਾਸਤੇ ਥਰਡ ਪਾਰਟੀ ਕਰਾ ਲੈਂਦੇ ਹਾਂ, ਤੇ ਜਾਂ ਫਿਰ ਕਰਾਉਂਦੇ ਵੀ ਨਹੀਂ ਵੀ ਚੱਲ ਜਾਣ ਪਛਾਣ। ਇਹਦੇ ਸਾਰੇ ਫਾਇਦੇ ਨੇ। ਇੱਕ ਤਾਂ ਇਹ ਹੈ ਕਿ ਜਿਹੜਾ ਫੁੱਲ ਇੰਸ਼ੋਰੈਂਸ ਹੈ ਉਹ ਤੁਹਾਨੂੰ ਵੀ ਕਵਰ ਕਰਦਾ ਹੈ, ਗਾਂਹ ਵਾਲੇ ਨੂੰ ਵੀ ਕਰਦਾ, ਨਾਲ ਤੁਹਾਡੀ ਗੱਡੀ ਨੂੰ ਵੀ ਕਰਦਾ। ਇਨ ਕੇਸ ਐਕਸੀਡੈਂਟ ਦੇ ਵਿੱਚ ਮੈਂ ਜਾ ਰਿਹਾ, ਮੇਰਾ ਐਕਸੀਡੈਂਟ ਹੋ ਗਿਆ, ਤਾਂ ਜਿੰਨਾ ਇੰਸ਼ੋਰੈਂਸ ਹੈ ਉਹ ਕੁਛ ਨਾ ਕੁਛ ਪਰਿਵਾਰ ਨੂੰ ਮਿਲੂਗਾ। ਜਿਹੜਾ ਹੈਗਾ ਥਰਡ ਪਾਰਟੀ, ਇਹਦੇ ਵਿੱਚ ਇਹ ਹੁੰਦਾ ਹੈ ਕਿ ਮਤਲਬ ਮੈਂ ਜਾ ਰਿਹਾ, ਮੇਰੀ ਕਾਰ ਹੈ ਜਾਂ ਮੋਟਰਸਾਈਕਲ ਹੈ, ਇਹਦੇ 'ਚ ਵੱਜ ਕੇ ਕਿਸੇ ਹੋਰ ਦੀ ਮੌਤ ਹੋ ਗਈ ਜਾਂ ਦੁਰਘਟਨਾ ਕੋਈ ਵੀ ਹੋ ਗਈ, ਉਦੋਂ ਫਿਰ ਮੈਨੂੰ ਕੁਛ ਦੇਣ ਦੀ ਲੋੜ ਨਹੀਂ, ਉਦੋਂ ਫਿਰ ਉਹ ਕੰਪਨੀ ਤੋਂ ਕਲੇਮ ਕਰ ਸਕਦਾ ਉਹ ਅਗਾਂਹ ਵਾਲਾ ਬੰਦਾ। ਤੇ ਉਹੋ ਜਿਹੇ ਮੌਕੇ 'ਚ ਹਮਦਰਦੀ ਵਜੋਂ ਜਾਂ ਜਾਣਕਾਰੀ ਵਜੋਂ ਅਗਲੇ ਨੂੰ ਜ਼ਰੂਰ ਦੱਸਣਾ ਚਾਹੀਦਾ ਕਿ ਦੇਖ ਭਰਾਵਾ, ਆਪਣੀ ਤਾਂ ਕੋਈ ਲੜਾਈ ਨਹੀਂ ਤੇਰੇ ਨਾਲ, ਕੁਦਰਤੀ ਇਹ ਹੋ ਗਿਆ, ਤੂੰ ਕਲੇਮ ਕਰ ਤੇ ਆਹ ਪੈਸੇ ਤੈਨੂੰ ਮਿਲ ਜਾਣਗੇ। ਇਹ ਤਾਂ ਬਹੁਤ ਜ਼ਿਆਦਾ ਪੈਸੇ ਆ ਜਿਹੜੇ ਐਈਂ ਰਹਿ ਜਾਂਦੇ ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ। ਦੂਜੀ ਗੱਲ ਤੁਹਾਡੇ ਵਾਲੀ ਠੀਕ ਆ ਕਿ ਬਹੁਤੇ ਵਾਰੀ ਆਪਾਂ ਇੰਸ਼ੋਰੈਂਸ ਕਰਾਇਆ ਹੀ ਨਹੀਂ ਹੁੰਦਾ ਜਾਂ ਕਿਸੇ ਦੇ ਤਰੀਕ ਹੀ ਨਹੀਂ ਯਾਦ ਹੁੰਦੀ। ਵੈਸੇ ਹੁਣ ਤਾਂ ਇਹ ਕੰਪਨੀਆਂ ਬੜੀਆਂ ਹਾਈਟੈਕ ਹੋ ਗਈਆਂ, ਇਹੀ ਤੁਹਾਨੂੰ ਮਹੀਨਾ ਮਹੀਨਾ ਪਹਿਲਾਂ ਫੋਨ ਕਰਨ ਲੱਗ ਜਾਂਦੇ ਕਿ ਭਾਈ ਤੁਹਾਡਾ ਇੰਸ਼ੋਰੈਂਸ ਖਤਮ ਹੋਣ ਵਾਲਾ, ਕਰਵਾ ਲਓ। ਤੇ ਥੋੜ੍ਹੇ ਜਿਹੇ ਪੈਸਿਆਂ ਦੇ ਨਾਲ ਕਰਵਾ ਲੈਣਾ ਚਾਹੀਦਾ, ਕਿਉਂਕਿ ਜੇ ਮੋਟਰਸਾਈਕਲ ਦੀ ਗੱਲ ਹੋਵੇ ਮੈਨੂੰ ਲੱਗਦਾ 1000 ਕੁ ਰੁਪਏ ਜਾਂ 1500 ਰੁਪਏ ਦੇ ਨਾਲ ਇਹ ਥਰਡ ਪਾਰਟੀ ਹੋ ਜਾਂਦਾ, ਉਹ ਵੀ ਵਧੀਆ। ਤੇ ਜੇ ਫੁੱਲ ਇੰਸ਼ੋਰੈਂਸ ਕਰਾਉਂਗੇ ਤਾਂ ਉਹਦੇ ਫਾਇਦੇ ਜ਼ਿਆਦਾ ਹੀ ਹੈ।
ਕੋਟਕਪੂਰਾ ਦੇ ਲੋਕ ਇੰਨੇ ਦੁਖੀ ਹੋ ਗਏ ਲੁੱਟਾਂ ਖੋਹਾਂ ਤੋਂ ਜੀ, ਕਹਿੰਦੇ ਕੋਟਕਪੂਰਾ ਬੰਦ ਦਾ ਸੱਦਾ ਦਿੱਤਾ।
ਕਰਿਆ ਕੀ ਜਾਵੇ ਰਾਓ ਸਾਹਿਬ, ਹਰੇਕ ਖੇਤਰ ਦੀ ਇਹ ਗੱਲ ਆ। ਆਪਾਂ ਕੱਲ੍ਹ ਗੱਲ ਕੀਤੀ ਮਾਨਸਾ ਦੀ, ਇੱਕ ਰਾਤ ਦੇ ਵਿੱਚ ਇੱਕ ਦਰਜਨ ਚੋਰੀਆਂ ਸ਼ਹਿਰ ਦੇ ਵਿੱਚ। ਇੱਕ ਚੋਰੀ ਹੋ ਜੇ, ਦੋ ਹੋ ਜਾਣ, ਕੋਈ ਵੱਡੀ ਗੱਲ ਨਹੀਂ। ਸਾਡੇ ਬਠਿੰਡੇ ਵੱਲ ਖਬਰਾਂ ਇਹ ਚੱਲਦੀਆਂ ਕਿ ਇੱਕ ਬਰੀਜਾ ਗੱਡੀ ਹੈ, ਨੰਬਰ ਪਲੇਟ ਬਦਲ ਲੈਂਦੇ, ਬਹੁਤੇ ਥਾਈਂ ਚੋਰੀਆਂ 'ਚ ਉਹਨਾਂ ਦੇ ਹੱਥ ਜਾਂ ਬਾਂਹ ਜਾਂ ਦਿਮਾਗ ਹੈ। ਤੇ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਸਾਹਮਣੇ ਆਉਂਦੀ ਹੈ ਕੋਟਕਪੂਰਾ ਤੋਂ। ਉੱਥੋਂ ਦੇ ਇੱਕ ਬਹੁਤ ਇੱਜ਼ਤਦਾਰ ਵਿਅਕਤੀ ਫੋਕਲ ਪੁਆਇੰਟ ਰੋਡ ਦੇ ਉੱਤੇ ਉਹ ਜਾਂਦੇ ਸੀਗੇ ਘਰ ਨੂੰ, ਤੇ ਉਹਨਾਂ ਤੋਂ ਨਗਦੀ ਖੋਹ ਲਈ, ਮੋਬਾਈਲ ਖੋਹ ਲਿਆ, ਕੁੱਟਮਾਰ ਕਰਤੀ, ਸਿਰ 'ਚ ਕਾਪਾ ਮਾਰਿਆ। ਤਸਵੀਰਾਂ ਨੇ ਜਿਹੜੀਆਂ ਦੇਖੀਆਂ ਨਹੀਂ ਜਾਂਦੀਆਂ, ਪਾੜਿਆ ਹੋਇਆ ਸਿਰ ਤੇ ਬਜ਼ੁਰਗ ਲਹੂ ਲੁਹਾਨ। ਸੋ ਉਹ ਸਾਰੀਆਂ ਚੀਜ਼ਾਂ ਦੱਸਦੀਆਂ ਹੈ ਕਿ ਲਾਅ ਐਂਡ ਆਰਡਰ ਬੇਸ਼ੱਕ ਚੰਗਾ ਬਣਾਉਣ ਦੇ ਯਤਨ ਸਰਕਾਰ ਦੇ ਵੱਲੋਂ ਹੁੰਦੇ ਆ, ਪਰ ਇਹ ਜਿਹੜੇ ਗੈਰ ਸਮਾਜਿਕ ਅਨਸਰ ਹੈ ਇਹਨਾਂ ਦੇ ਹੌਸਲੇ ਕਿੱਡੇ ਬੁਲੰਦ ਨੇ ਹਰੇਕ ਸ਼ਹਿਰ ਦੇ ਵਿੱਚ। ਤੇ ਇਹ ਉਹ ਸ਼ਹਿਰ ਹੈ ਜਿੱਥੋਂ ਦੇ ਵਿਧਾਇਕ ਉਦੋਂ ਵੀ ਕਹਿੰਦੇ ਹੁੰਦੇ ਜਦੋਂ ਆਪੋਜੀਸ਼ਨ ਸੀ ਕਿ I am government. ਹੁਣ ਤਾਂ ਸੱਚੀ ਗੌਰਮੈਂਟ ਨੇ ਸਪੀਕਰ ਸਾਹਿਬ, ਉਹਨਾਂ ਦੇ ਸ਼ਹਿਰ ਦੀ ਇਹ ਘਟਨਾ, ਕਾਰਵਾਈ ਕਰਨ ਦੀ ਲੋੜ ਹੈ ਤੇ ਕਰਨੀ ਚਾਹੀਦੀ ਵੀ ਹੈ। ਲੋਕ ਕੱਲ੍ਹ ਇਕੱਠੇ ਹੋਏ, ਸਦਰ ਥਾਣੇ ਮੂਹਰੇ ਧਰਨਾ ਉਹਨਾਂ ਨੇ ਲਾਇਆ, ਤੇ ਫਿਰ ਕਿਸੇ ਨੇ ਸਲਾਹ ਦਿੱਤੀ ਹੋਣੀ ਕਿ ਧਰਨੇ ਨਾਲ ਤਾਂ ਗੱਲ ਨਹੀਂ ਬਣਦੀ, ਅੱਜ ਪੂਰਾ ਕੋਟਕਪੂਰਾ ਬੰਦ ਰਹੂਗਾ।
ਤੇ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਸ਼ਹਿਰ ਵੀ ਬੰਦ ਹੋਣ, ਕਿਉਂਕਿ ਇਹ ਘਟਨਾ ਇੱਕ ਥਾਂ ਨਹੀਂ ਹੋ ਰਹੀ, ਹਰੇਕ ਸ਼ਹਿਰ ਦੇ ਵਿੱਚ ਹੋ ਰਹੀ ਹੈ ਤੇ ਲਾਅ ਐਂਡ ਆਰਡਰ ਹੈ ਜਿਹੜਾ ਉਹਦੀਆਂ ਧੱਜੀਆਂ ਉੱਡ ਰਹੀਆਂ। ਦੂਜੇ ਪਾਸੇ ਜਿਹੜੇ ਪੰਜਾਬ ਦੇ ਸਭ ਤੋਂ ਕੱਟੜ ਇਮਾਨਦਾਰ ਤੇ ਸਿੰਪਲ ਮੁੱਖ ਮੰਤਰੀ ਜਾਂ ਸੁਪਰ CM ਹੈ, ਉਹਨਾਂ ਦੇ ਵਾਸਤੇ ਤੁਸੀਂ ਦੇਖੋ ਕਿੰਨਾ ਕਿੰਨਾ ਇਲਾਕਾ ਸੀਲ ਕਰ ਦਿੱਤਾ ਜਾਂਦਾ ਹੈ ਤੇ ਜਿਹੜੇ ਇੱਥੇ 3 ਕਰੋੜ ਮੁੱਖ ਮੰਤਰੀ ਕਹੇ ਜਾਂਦੇ ਸੀ ਉਹਨਾਂ ਦੇ ਸਿਰ ਪਾਟੇ ਜਾ ਰਹੇ ਆ। ਉੱਧਰ ਕਿਹਨੇ ਧਿਆਨ ਦੇਣਾ, ਇਹੀ ਤਾਂ ਸਵਾਲ ਹੈ।
ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ। ਜੁੜਨ ਵਾਲੇ ਦਰਸ਼ਕ ਵੀਰਾਂ ਦਾ ਵੀ ਵਿਸ਼ੇਸ਼ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਰਾਓ ਸਾਹਿਬ, ਤੁਸੀਂ ਜੋੜੀ ਰੱਖਿਆ ਜੀ। ਸਤਿ ਸ਼੍ਰੀ ਅਕਾਲ।